ਤੁਸੀ ਵੇਖ ਰਹੇ ਹੋ ਖਾਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ ਮਾਲਵਾ ਸਪੋਰਟਸ ਐਂਡ ਵੈਲਫੇਅਰ ਕਲੱਬ ਸਮਰਾਲਾ ਦੇ ਨਾਲ-ਨਾਲ ਵਿਦੇਸ਼ ਚ ਵਸਦੇ ਪੰਜਾਬੀਆਂ ਦੇ ਸਹਿਯੋਗ ਨਾਲ ਮਿਤੀ 1 2 3 ਮਾਰਚ ਨੂੰ ਮਾਲਵੇ ਕਾਲਜ ਦੇ ਗਰਾਊਂਡ ਵਿੱਚ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ ਅੱਜ ਇਸ ਖੇਡ ਮੇਲੇ ਦੀ ਤਿਆਰੀਆਂ ਦਾ ਜਾਇਜ਼ਾ ਲੈਣ ਵਿਦੇਸ਼ ਤੋਂ ਪਰਤੇ ਐਨ ਆਰ ਆਈ ਪੰਜਾਬੀ ਅਤੇ ਪੰਜਾਬ ਦੇ ਮਸ਼ਹੂਰ ਸਿੰਗਰ ਜੈ ਜੀਬੀ ਵੱਲੋਂ ਜਾਇਜ਼ਾ ਲਿਆ ਗਿਆ ਜੈ ਜੀਬੀ ਦੇ ਨਾਲ ਨਾਲ ਮਾਲਵਾ ਸਪੋਰਟਸ ਕਲੱਬ ਦੇ ਮੈਂਬਰਾਂ ਵੱਲੋਂ ਪੰਜਾਬੀ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਇਸ ਖੇਡ ਕਬੱਡੀ ਦੇ ਨਾਲ ਜੋੜਨਾ ਚਾਹੀਦਾ ਹੈ ਤਾਂ ਜੋ ਸਰੀਰ ਨੂੰ ਫਿੱਟ ਰੱਖਿਆ ਜਾ ਸਕੇ ਮੈਂ ਪਹਿਲਾਂ ਵੀ ਇੱਥੇ ਪ੍ਰੋਗਰਾਮ ਲਾ ਚੁੱਕਾ ਤੇ ਹੁਣ 1 2 ਤੇ 3 ਮਾਰਚ ਨੂੰ ਬੜਾ ਵਧੀਆ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਸੋ ਸਾਰਿਆਂ ਨੂੰ ਮੇਰੇ ਵੱਲੋਂ ਰਿਕਵੈਸਟ ਹੈ ਜੀ ਆਓ ਸਾਡੇ ਬਹੁਤ ਹੀ ਅਸੇ ਦੋਸਤ ਭਾਈ ਗੋੜਾ ਜਿਹੜੇ ਇਸ ਦੁਨੀਆ 'ਚ ਹੁਣ ਨਹੀਂ ਰਹੇ ਅਮਰੀਕਾ 'ਚ ਵੀ ਪ੍ਰੋਗਰਾਮ ਲਾਇਆ ਸੀ ਉਦੋਂ ਵੀ ਬੜੀਆਂ ਮਿੱਠੀਆਂ ਯਾਦਾਂ ਜੁੜੀਆਂ ਹੋਈਆਂ ਨੇ ਸੋ ਉਹਨੂੰ ਇਸ ਵਰਪਤ ਇਹ ਜਿਹੜਾ ਕਬੱਡੀ ਟੂਰਨਾਮੈਂਟ ਆ 1 2 3 ਨੂੰ ਮਾਰਚ ਨੂੰ ਇੱਥੇ ਹੋਣਾ ਹੈ ਸੋ ਸਾਰਿਆਂ ਨੂੰ ਬੇਨਤੀ ਆ ਖੁੱਲਾ ਖਾੜਾ ਮੇਰਾ 3 ਤਰੀਕ ਨੂੰ ਆ ਪਰ ਕਬੱਡੀ ਦੇ ਜੋਰ 1 2 3 ਸਾਰੇ ਹੁਣੇ ਨੇ ਮੈਂ ਵੀ ਤੈਨਾਂ ਨੂੰ ਅਰਲੇ ਆ ਜਾਣਾ ਕਿਉਂਕਿ ਬਹੁਤ ਚਿਰ ਬਾਅਦ ਮੈਂ ਵੀ ਕਬੱਡੀ ਟੂਰਨਾਮੈਂਟ ਦੇਖਣਾ ਸੋ ਸਾਰਿਆਂ ਨੂੰ ਖੁੱਲਾ ਸਦਾ ਇਲਾਕਾ ਨਿਵਾਸੀਆਂ ਨੂੰ ਜਿੱਥੋਂ ਵੀ ਆਇਓ ਤੁਸੀਂ ਬਾਹਰੋਂ ਆਇਓ ਜਾਂ ਨੇੜੇ ਰੰਨੂ ਸਾਰੇ ਜਣੇ ਜਰੂਰ ਇਸ ਟੂਰਨਾਮੈਂਟ ਦੀ ਸ਼ਾਨ ਬਧਾਓ ਬਲੇਟ ਆਪ ਦੇ ਚੋਟੀ ਦੇ ਸਾਰੇ ਜਿਹੜੇ ਖਿਡਾਰੀ ਆ ਉਹ ਆਉਣੇ ਨੇ ਤੇ ਪੁਰਾਣੇ ਖਿਡਾਰੀ ਸਵਰਨੇ ਬਾਈ ਹੁਣੀ ਵੀ ਆਏ ਹੋਏ ਨੇ ਇਹ ਵੀ ਮਿਹਨਤਾਂ ਕਰ ਰਹੇ ਨੇ ਤੇ ਜਿਹੜੇ 21+ ਇਹਨਾਂ ਦਾ ਟੂਰਨਾਮੈਂਟ ਵੀ ਹੋਊਗਾ ਹਾਂਜੀ ਫਿੰਡੀ ਬਾਈ ਹੁਣੀ ਸਾਰੇ ਗਾਲੇ ਹੁਣੀ ਬਾਈ ਹੁਣੀ ਸਾਰਿਆਂ ਦਾ ਕਿਉਂਕਿ ਪਹਿਲਾਂ ਤੋਂ ਕਬੱਡੀ ਨਾਲ ਜੁੜੇ ਹੋਏ ਸਭੀ ਬਾਈ ਨੂੰ ਤੁਸੀਂ ਜਾਣਦੇ ਹੋਈ ਹੋ ਪਹਿਲਾਂ ਤੋਂ ਬਹੁਤ ਪਿਆਰ ਹੈ ਕਬੱਡੀ ਦੇ ਨਾਲ ਸੋ ਮੈਨੂੰ ਬੜਾ ਚੰਗਾ ਲੱਗ ਰਿਹਾ ਵੀ ਮੈਂ ਇੱਥੇ ਫਿਰ ਇੱਥੇ ਪਰਫਾਰਮ ਕਰ ਰਿਹਾ ਸੋ ਸਾਰੇ ਨੂੰ ਖੁੱਲਾ ਸਦਾ ਜੀ ਸਮਰਾਲੇ ਮਾਲਵਾ ਜਿਹੜਾ ਕਾਲਜ ਬੌਦਲੀ ਸਮਰਾਲਾ ਖੇਡ ਮੈਦਾਨ ਦੇ ਵਿੱਚ ਸਾਰੇ ਜਣੇ ਪਹੁੰਚੇ ਤੇ ਅੱਜ ਦਾ ਫੋਟੋ ਵੀ ਦਿਖਾ ਲਦਾਂ ਨੇ ਸੱਚੀ ਖਾੜਾ ਲੱਗ ਰਿਹਾ ਇਹ ਅੱਜ ਮੈਂ ਪਹਿਲਾਂ ਵੀ ਐਸੀ ਕਰਕੇ ਆਇਆ ਵੀ ਗਰਾਊਂਡ ਵੀ ਦੇਖ ਲਈ ਜਿੱਦਾਂ ਕਬੱਡੀ ਖਿਡਾਰੀ ਪਹਿਲਾਂ ਗਰਾਊਂਡ ਦੇਖਦੇ ਹੁੰਦੇ ਆ ਗਾਉਣ ਵਾਲੇ ਨੂੰ ਵੀ ਦੇਖਣੀ ਚਾਹੀਦੀ ਹੈ ਕਿਵੇਂ ਕੱਟਕੋਟ ਕਿਦਾਂ ਦਾ ਹੋਊਗਾ ਕਿਦਾਂ ਦੀ ਸਟੇਜ ਲੱਗਣੀ ਚਾਹੀਦੀ ਹੈ ਸੋ ਸਾਡੀਆਂ ਪੂਰੀਆਂ ਤਿਆਰੀਆਂ ਨੇ ਜੀ ਸੋ 1 2 3 ਅ ਮਾਰਚ ਨੂੰ ਸਾਰੇ ਜਣੇ ਇੱਥੇ ਸਮਰਾਲੇ ਦੇ ਵਿੱਚ ਪਹੁੰਚੋ ਤੇ ਆਪਾਂ ਮਿਲਦੇ ਹਾਂ ਜੀ ਲਾਈਵ ਥੈਂਕ ਯੂ ਸੋ ਮਚ ਜੀ ਟੂਰਨਾਮੈਂਟ ਜੀ ਆਪਾਂ ਤੁਹਾਨੂੰ ਪਹਿਲਾਂ ਹੀ ਕਈ ਸਾਲਾਂ ਤੋਂ ਆਪਣਾ ਚੱਲ ਰਿਹਾ ਹੈ ਇਸੇ ਅੱਜ ਇਸ ਸਵਾਰ ਵੀ ਸਾਡਾ ਜੋ ਵੀਰ ਜ세ਵ ਸਿੰਘ ਗੋਲਾ ਢਾੜ ਸਾਹਿਬ ਜੂਐਸ ਉਹਦੀ ਯਾਦ ਵਿੱਚ ਅਸੀਂ ਕਰ ਰਹੇ ਹਾਂ ਜੀ ਟੂਰਨਾਮੈਂਟ ਉਹ ਵੀਰ ਨੂੰ ਸਾਡੀ ਨਿੱਗੀ ਸਰਧਾਂਜਲੀ ਆ ਹਰ ਵਾਰੀ ਸਾਡੀ ਕੋਸ਼ਿਸ਼ ਹੋਊਗੀ ਅਸੀਂ ਦੰਦੇ ਰਾਂਗੇ ਇਸ ਨੂੰ ਅਦਾਜ ਲਈ ਉਹਨੂੰ ਤੇ ਉਹ ਕੋਟੀ ਦੇ ਗਰਾਊਂਡ ਨਾਲ ਜੁੜਿਆ ਹੋਇਆ ਹੈ ਅਸੀਂ ਅੱਜ ਤੁਸੀਂ ਇਹ ਮਾਰੋ ਕੈਮਰਾ ਵਾਲੇ ਵਾਲੇ ਦੇਖੋ ਆਪਣੇ ਸਾਰੇ ਕੱਢ ਕਬੱਡੀ ਦੇ ਪਲੇਅਰ ਜਿਹੜੇ ਇੱਥੇ ਇਹੀ ਕਾਲਜ ਦੇ ਵਿੱਚ ਪੜ੍ਹ ਕੇ ਇਹੀ ਗਰਾਊਂਡਾਂ ਦੇ ਵਿੱਚ ਵਿਸ਼ੇਸ਼ਾਂ ਦੇ ਵਿੱਚ ਧੂਮਾ ਪਾਈਆਂ ਨੇ ਹੌਣ ਸਾਡੇ ਨਾਲ ਕਬੱਡੀ ਪਲੇਅਰਾਂ ਦੇ ਹੋਣ باوجود ਆਹੀ ਗਰਾਊਂਡ ਦੇ ਜੀ ਸਾਡੇ ਕਾਲਜ ਦੇ ਵਿਜਨਸਫੈਨ ਵਿਯੋਗੇ ਨੇ ਆ ਜਸਵੀਰ ਜਸਾਖੜ ਆ ਬਾਈ ਵੀਰ ਸਾਹਿਬ ਵੀ ਖੜਾ ਹੈ ਨਿਮੇਉਣੀ ਬਾਈ ਖੜੇ ਨੇ ਦਲਵੀਰ ਖੜਾ ਹੈ ਹੌਣ ਤੁਹਾਨੂੰ ਕਿਹਦੇ ਕਿਹਦੇ ਨਾਮ ਦੇ ਬਿੱਟੂ ਖੜਾ ਜੀ ਸਾਡੇ ਨਾਲ ਪਲੇਅਰ ਵੀ ਆ ਇਹ 1 2 3 ਮਾਰਚ ਨੂੰ ਹੁਣ ਅਸੀਂ ਕਰ ਰਹੇ ਹਾਂ ਟੂਰਨਾਮੈਂਟ ਇਹ ਇਹਦੇ ਵਿੱਚ ਜੀ ਆਪਣਾ ਕਵਾਡੀ ਐਥਲੈਟਿਕਸ ਸਾਰੇ ਈਵੈਂਟ ਹੋਣਗੇ ਜਿਹੜੇ ਪਿਛਲੇ ਸਾਲ ਦੇ ਵਾਂਗੂ ਹੈ ਇਹ ਨਾਲ ਆਪਣੇ ਬੋਲੋ ਜੀ ਇਸ ਵਾਰ ਅਸੀਂ ਕਲਚਰਲ ਪ੍ਰੋਗਰਾਮ ਸਾਬੀ ਹੋਣਾ ਵੱਲੋਂ ਬਾਈ ਆਪਣੇ ਜੈਜੀ ਇਹਨਾਂ ਦਾ ਤੁਹਾਨੂੰ ਪਤਾ ਯਾ ਲੰਕੋਟੀਆਂ ਯਾਰ ਆ ਉਹ ਵੀ ਹਮਮਾ ਵਾ ਕੇ ਪਹੁੰਚ ਰਹੇ ਨੇ ਬਾਈ ਅੰਗਰੇਜ਼ ਅਲੀ ਵੀ ਆਊਗਾ ਸਾਰੇ ਜਾਣੇ ਪਾ ਕੇ ਅਸੀਂ ਸਾਡੇ ਵੱਲੋਂ ਪੂਰੀ ਕੋਸ਼ਿਸ਼ ਹੈ ਮੇਲਾ ਪੂਰਾ ਸਕਸੈਸਫੁਲ ਹੋਵੇ ਸਾਡੇ ਮਾਲਵਾ ਕਾਲ ਦੀ ਬਾਉਂਡ ਲਈ 1 2 3 ਮਾਰਚ ਨੂੰ ਟੂਰਨਾਮੈਂਟ ਹੋ ਰਿਹਾ ਇਹ ਚ ਵਜਨੀ ਕਵਡੀ ਤੇ ਹੋਊਗੀ ਨਾਲ ਤੇ ਦੂਜੇ ਦਿਨ ਅਕੈਡਮੀਆ ਦੇ ਮੈਚ ਹੋਣਗੇ ਤੀਜੇ ਦਿਨ ਵੀ ਅਕੈਡਮੀਆ ਦੇ ਪੰਜਾਬ ਯੂਨਾਈਟਿਡ ਕਵਡੀ ਫੈਡਰੇਸ਼ਨ ਫੈਡਰੇਸ਼ਨ ਦੇ ਤੇ ਸ਼ਾਮ ਨੂੰ ਜੈਜੀ ਦਾ ਖੁੱਲਾ ਖਾੜਾ ਵੀ ਲੱਗੂਗਾ ਸਾਰਿਆਂ ਨੂੰ ਬੇਨਤੀ ਆ ਹੌਮਾ ਹੌਮਾ ਆ ਕੇ ਪਹੁੰਚੋ ਜੀ ਤੁਸੀਂ ਦੇਖ ਰਹੇ ਹੋ ਖਾਲਸ ਪੰਜਾਬ ਗੱਲ ਅਸਲ ਪੰਜਾਬ ਤੇ ਪੰਜਾਬੀ ਅੱਧੀ